ਉੱਥੇ 1000 ਰੁਪਏ ਕਿੱਲੋ ਵਿਕਦਾ ਕਿ ਘੱਟ ਵੱਧ ਹੁੰਦਾ ਜੀ?
ਉਹ ਵੀਰੇ ਅੱਡ ਅੱਡ ਰੇਟ ਆ।
ਅਲੱਗ-ਅਲੱਗ ਰੇਟ ਹੈ।
ਕਿਤੇ 1000 ਤੋਂ ਉੱਪਰ ਵੀ ਜਾਂਦਾ, ਥੱਲੇ ਵੀ ਰਹਿੰਦਾ।
ਹਾਂ,
ਅਲੱਗ-ਅਲੱਗ ਜਿਹੀ ਚੀਜ਼ ਉਵੇਂ ਦੀ ਕੁਆਲਿਟੀ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਬਾਈ ਜੀ ਮਲੇਰਕੋਟਲਾ ਆਏ ਹੋਏ ਆ ਬਕਰੀਦ ਮੰਡੀ ਤੇ, ਤੇ ਇੱਥੇ ਬਾਈ ਹੋਰੀ ਅਫਰੀਕਨ ਬੋਰ ਨਸਲ ਦੇ ਬੱਕਰੇ ਲੈ ਕੇ ਆਏ ਨੇ ਬਕਰੀਦ ਮੰਡੀ ਤੇ। ਤੇ ਆਜੋ ਗੱਲਬਾਤ ਕਰਦੇ ਆ ਇਸ ਨਸਲ ਬਾਰੇ, ਤੁਹਾਨੂੰ ਨਵੀਆਂ ਜਾਣਕਾਰੀਆਂ ਦੇਵਾਂਗੇ। ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਬਿਲਕੁਲ ਜੀ, ਵਧੀਆ, ਠੀਕ ਠਾਕ।
ਪਹਿਲਾਂ ਤਾਂ ਆਪਣੇ ਬਾਰੇ ਦੱਸ ਦਿਓ ਵੀਰੇ, ਆਪਣਾ ਨਾਮ, ਪਿੰਡ ਤੇ ਜ਼ਿਲ੍ਹਾ, ਕਿੱਥੋਂ ਆਏ ਹੋ?
ਆਪਣਾ ਵੀਰੇ ਪਿੰਡ ਟਿੱਪਾ ਵਾਲੀ, ਡਿਸਟ੍ਰਿਕਟ ਫਾਜ਼ਿਲਕਾ ਰਹਿ ਜਾਂਦਾ। ਨਾਮ ਮੇਰਾ ਲਵਪ੍ਰੀਤ ਸਿੰਘ ਹੈ ਜੀ।
ਜੀ ਬਾਈ। ਬਾਈ ਇਹ ਸ਼ੌਂਕ ਕਿਵੇਂ ਪਿਆ ਸੀ ਇਹ ਅਫਰੀਕਨ ਬੋਰ ਦਾ ਤੇ ਕਿੰਨੇ ਸਾਲਾਂ ਤੋਂ ਫਾਰਮ ਕਰ ਰਹੇ ਹੋ?
ਬਸ ਬਾਈ ਤੁਹਾਡੀਆਂ ਵੀਡੀਓ ਵੇਖ ਕੇ ਹੀ 3 ਸਾਲ ਹੋ ਗਏ ਆਪਾਂ ਨੂੰ ਫਾਰਮ ਕਰਦੇ ਨੂੰ।
3 ਸਾਲ ਹੋ ਗਏ।
ਹਾਂਜੀ
ਤੇ ਇਹ ਨਸਲ ਹੀ ਕਿਉਂ ਚੁਣੀ ਬਾਈ ਕੰਮ ਕਰਨ ਲਈ?
ਬਾਈ, ਅਸੀਂ ਨਾ ਸਰਚ ਕੀਤਾ ਇਮਿਊਨਿਟੀ ਸਿਸਟਮ ਤੇ, ਕਹਿੰਦਾ ਮੰਨ ਲਓ ਵਧੀਆ ਇਮਿਊਨਿਟੀ ਸਿਸਟਮ ਇਹਨਾਂ ਦਾ ਵਧੀਆ ਸੀ, ਗਰੋਥ ਜ਼ਿਆਦਾ, weight ਗੇਨ ਜ਼ਿਆਦਾ ਕਰਦੀ ਆ ਇਹ।
ਹਾਂਜੀ,
ਆਮ ਮੰਨ ਲਓ ਬੀਟਲ ਨਾਲੋਂ ਜਾਂ ਬਰਬਰੀ ਨਾਲੋਂ weight gain ਦਾ ਫਰਕ ਹੈ ਜੀ।
ਠੀਕ ਹੈ ਬਾਈ।
ਹਾਂਜੀ
ਤੇ ਜਦੋਂ ਸਟਾਰਟਿੰਗ ਕੀਤੀ ਸੀ ਵੀਰੇ, ਕਿਵੇਂ, ਕਿੰਨੇ ਜਾਨਵਰਾਂ ਤੋਂ ਤੇ ਕਿੱਥੋਂ ਲੈ ਕੇ ਆਏ ਸੀ?
ਵੀਰੇ, ਇੱਕ ਮੇਲ ਲਿਆ ਸੀ ਆਪਾਂ ਤੇ 14 ਫੀਮੇਲ ਸੀ ਆਪਣੇ ਕੋਲ।
ਅੱਛਾ ਜੀ, ਕਿੰਨੀ ਇਨਵੈਸਟਮੈਂਟ ਕੀਤੀ ਸੀ ਉਦੋਂ?
ਹਾਂਜੀ, ਉਹ ਤੋਂ ਸਟਾਰਟਿੰਗ। ਹਾਂਜੀ,
ਇਨਵੈਸਟਮੈਂਟ ਕਿੰਨੀ ਕੀਤੀ ਸੀ?
ਉਦੋਂ ਆਪਣਾ ਲੱਗਿਆ ਸੀ ਟੋਟਲ ਸਾਰਾ 6 6.5 ਲੱਖ ਰੁਪਏ।
6.5 ਲੱਖ ਰੁਪਏ। ਠੀਕ ਹੈ ਜੀ।
ਹਾਂਜੀ, ਬਾਕੀ ਜਗ੍ਹਾ ਜੁਗਾ ਬਣਾਉਣ ਦਾ ਫਾਰਮ ਦਾ ਤਾਂ 10 ਲੱਖ ਰੁਪਏ ਵਾਂਗੂ ਲਾਤਾ ਸੀ ਅਸੀਂ।
ਅੱਛਾ, ਤੁਸੀਂ ਕਹਿੰਦੇ ਵੀਰੇ ਸਰਚ ਕੀਤੀ ਆ ਹਨਾ, ਇਸ ਨਸਲ ਦੀਆਂ ਖੂਬੀਆਂ ਦੱਸਿਓ।
ਹਾਂਜੀ,
ਬੀਟਲ ਜਾਂ ਬਰਬਰੀ ਨਾਲ ਆਪਾਂ ਕੰਪੈਰੀਜ਼ਨ ਕਰਨਾ ਹੋਵੇ ਤਾਂ ਇਹਦੇ 'ਚ ਕੀ ਕੀ ਪਲੱਸ ਪੁਆਇੰਟ ਹੈਗੇ ਆ?
ਬਸ ਸਾਨੂੰ ਤਾਂ ਇੱਕ ਗਰੋਥ ਦਾ ਫਰਕ ਲੱਗਿਆ ਜੀ, ਬਾਕੀ ਇਹਦਾ ਇਮਿਊਨਿਟੀ ਸਿਸਟਮ ਉਹਨਾਂ ਨਾਲੋਂ ਜ਼ਿਆਦਾ ਸਟਰੋਂਗ ਹੈ।
ਜੀ, ਇਹਦੀਆਂ ਪਿਓਰਟੀਆਂ ਦੱਸਿਓ ਵੀਰੇ, ਜੇ ਆਪਾਂ ਪਛਾਣ ਕਰਨੀ ਹੋਵੇ ਵੀ ਪਿਓਰ ਅਫਰੀਕਨ ਬੋਰ ਹੈਗਾ ਤਾਂ ਕਿੱਥੋਂ ਕਿੱਥੋਂ ਦੀ ਪਛਾਣ?
ਹਾਂਜੀ ਇਹ ਵੀਰੇ ਆਹ ਧੌਣ ਦੇਖੋ, ਇੱਥੋਂ ਫੇਸ ਤੋਂ ਇਹ ਬਰਾਊਨ ਆ, ਮੇਨ ਤਾਂ ਇਹਦਾ ਇਹੀ ਹੁੰਦਾ ਜੀ।
ਅੱਛਾ ਜੀ, ਮਾਰਕਿੰਗ ਹੁੰਦੀ ਹੈ ਜਿਹੜੀ।
ਹਾਂਜੀ, ਬਰਾਊਨ ਹੋਏਗਾ, ਬਾਕੀ ਸਾਰਾ ਵਾਈਟ ਹੋਏਗਾ, ਵਿੱਚ ਡੱਬ ਆ ਸਕਦਾ।
ਠੀਕ ਹੈ।
ਇੱਥੇ ਕੋਈ ਡੱਬ ਆ ਜੇ, ਕੋਈ ਲੱਤ ਤੇ ਆ ਜੇ, ਉਹਦਾ ਕੋਈ ਇਸ਼ੂ ਨਹੀਂ ਹੈਗਾ, ਉਹਦਾ ਕੋਈ ਇਸ਼ੂ ਨਹੀਂ।
ਅੱਛਾ ਜੀ, ਠੀਕ ਹੈ ਜੀ। ਕੰਨਾਂ ਦੀ, ਸਿੰਗਾਂ ਦੀ ਕੁਆਲਿਟੀ ਇਹਦਾ ਕਿਵੇਂ ਹੁੰਦਾ ਜੀ?
ਸਿੰਗ ਇਹਨਾਂ ਦੇ ਸੇਮ ਹੀ ਰਹਿੰਦੇ ਆ, ਬਸ ਆ ਜਿਵੇਂ ਆ ਹੈ ਆ ਜੀ, ਇਹ ਜਿਵੇਂ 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 ਏਜ ਜ਼ਿਆਦਾ ਹੁੰਦੀ ਜਾਂਦੀ ਆ, ਉਵੇਂ ਉਵੇਂ ਸਿੰਗ ਐਵੇਂ ਕਰਦੇ ਜਾਂਦੇ ਆ।
ਹਾਂਜੀ
ਆਮ ਉਧਰ ਛੋਟੇ ਬੱਚੇ ਆ, ਉਹਨਾਂ ਦੇ ਸਿੰਗ ਆਮ ਹੀ ਹੋਣਗੇ, ਜਿਵੇਂ ਆਪਣੇ ਦੇਸੀ ਬੱਕਰੀ ਦੇ।
ਹਾਂਜੀ, ਹੌਲੀ ਹੌਲੀ ਪਿੱਛੇ ਨੂੰ ਮੁੜਦੇ।
ਹੌਲੀ ਹੌਲੀ ਪਿੱਛੇ ਜਿਵੇਂ ਜਿਵੇਂ ਏਜ ਜ਼ਿਆਦਾ ਹੋਏਗੀ, ਸਾਰਿਆਂ ਦੇ ਐਵੇਂ ਹੋਣਗੇ।
ਠੀਕ ਹੈ ਜੀ। ਕੰਨਾਂ ਦਾ ਸਾਈਜ਼ ਕਿਵੇਂ ਹੁੰਦਾ ਵੀਰੇ ਇਹਦੇ 'ਚ?
ਕੰਨ ਨਾਰਮਲ ਹੁੰਦਾ ਵੀਰੇ, ਨਾ ਤਾਂ ਬਹੁਤ ਬਹੁਤ ਛੋਟਾ ਕੰਨ ਚਾਹੀਦਾ, ਨਾ ਲੰਮਾ ਚਾਹੀਦਾ, ਬਸ।
ਅੱਛਾ, ਨੀਚੇ ਨੂੰ ਹੁੰਦਾ ਕੰਨ।
ਹਾਂਜੀ, ਬਸ ਐਵੇਂ।
ਤੇ ਅੱਖ ਦਾ ਤਾਂ ਨਹੀਂ ਹੁੰਦਾ ਜੀ ਬੀਟਲ ਵਾਂਗੂ ਚਿੱਟੀ ਖੱਟੀ ਦਾ ਕੋਈ?
ਕੋਈ ਅੱਖ ਨਹੀਂ ਜੀ ਇਹਦੇ 'ਚ।
ਠੀਕ ਹੈ ਜੀ।
ਹਾਂਜੀ
ਜੇ ਆਪਾਂ ਇਹਦੀ ਗਰੋਥ ਦੀ ਗੱਲ ਕਰੀਏ ਹਨਾ, ਕਿਉਂਕਿ ਲੋਕ ਪਾਲਦੇ ਨੇ ਕਿ ਇਹਦੀ ਗਰੋਥ ਬਹੁਤ ਜ਼ਿਆਦਾ ਹੁੰਦੀ ਆ, ਜਿਹੜਾ ਇਹ ਤੁਹਾਡਾ ਜਾਨਵਰ ਹੈ, ਇਹ ਕਿੰਨੇ ਉਮਰ ਹੈਗੀ ਇਹਦੀ ਹੋਣੀ ਇਸ ਟਾਈਮ?
ਜੀ ਜੀ ਹਾਂਜੀ, ਇਹ ਹੈਗਾ ਜੀ 2.5 ਸਾਲ ਦਾ, 2.5 ਤੋਂ 3 ਸਾਲ ਦਾ ਹੋਵੇਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਗਰੋਥ ਕਿਵੇਂ ਹੁੰਦੀ ਹੈ ਵੀਰੇ? ਜਿਵੇਂ ਪਹਿਲਾਂ ਕਿਹਾ ਗਿਆ ਸੀ ਕਿ ਡੇਲੀ 400 ਗ੍ਰਾਮ weight gain ਕਰਦਾ।
ਨਹੀਂ ਨਹੀਂ ਜੀ, ਉਹ ਗੱਲਾਂ ਥੋੜ੍ਹੀਆਂ ਜਿਹੀਆਂ ਝੂਠ ਕਹਿ ਸਕਦੇ ਆਪਾਂ, ਕੁਛ ਵੀ ਕਹਿ ਲਓ।
ਹਾਂਜੀ।
ਇੰਨੀ ਜ਼ਿਆਦਾ ਨਹੀਂ ਹੁੰਦੀ ਕਿ ਆਮ ਬੱਕਰਾ ਮੰਨ ਲਓ 60 ਕਿੱਲੋ ਦਾ, 65 ਕਿੱਲੋ ਦਾ ਹੋ ਜਾਂਦਾ ਸਾਲ।
ਠੀਕ ਹੈ ਵੀਰੇ। ਤੇ ਰੇਟ ਕੀ ਵਿਕਦਾ ਬਈ? ਜਦੋਂ ਆਪਾਂ ਸਟਾਰਟਿੰਗ ਪੰਜਾਬ ਦੇ ਵਿੱਚ ਆਈ ਸੀ ਹਨਾ ਅਫਰੀਕਨ ਬੋਰ ਨਸਲ, ਉਦੋਂ ਕਿਹਾ ਗਿਆ ਸੀ ਫਾਰਮਰਾਂ ਨੂੰ ਕਿ 1000 ਰੁਪਏ ਕਿੱਲੋ ਇਹ ਵਿਕਦਾ ਜਿਉਂਦਾ। ਤੁਹਾਡਾ ਵਿਕਿਆ ਹੈਗਾ? ਉਹ ਸਾਰੀਆਂ ਗੱਲਾਂ ਦੱਸੋ ਜੀ, ਕਿਵੇਂ ਇਹਦੀ ਮਾਰਕੀਟਿੰਗ ਹੁੰਦੀ?
ਵਿਕਦੇ ਆ ਵੀਰੇ, ਬਿਲਕੁਲ ਵਿਕਦੇ ਆ, ਬਟ ਪੰਜਾਬ 'ਚ ਘੱਟ ਵਿਕਦਾ। ਜਿਹਨੂੰ ਨੌਲੇਜ ਉਹ ਹੀ ਲੈ ਕੇ ਜਾਂਦਾ।
ਅੱਛਾ।
ਜਿਹਨੂੰ ਪਤਾ ਨਾ ਅਫਰੀਕਨ ਬੋਰ ਬਾਰੇ, ਉਹ ਲੈਂਦਾ ਵੀ ਹੈ, ਖਰੀਦਦਾ ਵੀ, ਲੈ ਕੇ ਵੀ ਜਾਂਦਾ। ਆਮ ਇਹ ਮਹਾਰਾਸ਼ਟਰ ਵਗੈਰਾ ਜਾਂਦਾ।
ਠੀਕ ਹੈ। ਮਹਾਰਾਸ਼ਟਰ ਵਿਕਦਾ।
ਹਾਂਜੀ,
ਤੁਸੀਂ ਕਿੱਥੇ ਜ਼ਿਆਦਾ ਸੇਲ ਕਰਦੇ ਹੋ ਇਹਦੀ?
ਆਪਣਾ ਮਹਾਰਾਸ਼ਟਰ ਹੀ ਜਾਂਦਾ ਜੀ। ਆਪਣੇ ਹੋਰ ਹੈਗੇ ਆ, ਬਰਾੜ ਵੀਰਾ ਹੈਗਾ, ਉਹਨਾਂ ਨਾਲ ਕਨੈਕਟ ਕਰਕੇ ਅਸੀਂ ਇਕੱਠੇ ਇਕੱਠੇ ਭੇਜ ਦਿੰਦੇ ਹਾਂ ਜੀ।
ਅੱਛਾ, ਇੱਥੋਂ ਪਿੰਡ ਤੋਂ ਹੀ ਤੁਹਾਡੇ ਵਿਕ ਜਾਂਦੇ ਨੇ।
ਹਾਂਜੀ,
ਠੀਕ ਹੈ ਵੀਰੇ। ਉੱਥੇ 1000 ਰੁਪਏ ਕਿੱਲੋ ਵਿਕਦਾ ਕਿ ਘੱਟ ਵੱਧ ਹੁੰਦਾ ਜੀ?
ਉਹ ਵੀਰੇ ਅੱਡ ਅੱਡ ਰੇਟ ਆ।
ਅਲੱਗ-ਅਲੱਗ ਰੇਟ ਹੈ।
ਹਾਂ, ਕਿਤੇ 1000 ਤੋਂ ਉੱਪਰ ਵੀ ਜਾਂਦਾ, ਥੱਲੇ ਵੀ ਰਹਿੰਦਾ, ਅਲੱਗ ਅਲੱਗ ਜਿਹੀ ਚੀਜ਼ ਉਵੇਂ ਦੀ ਕੁਆਲਿਟੀ।
ਹਾਂ, ਤੇ ਇਹਦਾ ਖੁਰਾਕ ਦਾ ਕੀ ਸਿਸਟਮ ਹੁੰਦਾ ਵੀਰੇ?
ਕੁਆਲਿਟੀ
ਕੀ ਪਾਉਣੇ ਹੋ ਤੁਸੀਂ ਇਹਨੂੰ ਡਾਈਟ ਦੇ ਵਿੱਚ? ਹਰੇ ਪੱਠੇ, ਫੀਡ, ਚਾਰਾ ਕੀ ਪਾਉਣੇ ਹੋ?
ਜੋ ਮਰਜ਼ੀ ਪਾਓ ਵੀਰੇ।
ਅੱਛਾ।
ਹਾਂ, ਕੋਈ ਇਸ਼ੂ ਨਹੀਂ ਹੈਗਾ, ਮੰਨ ਲਓ ਵੀ ਇਹਨੇ ਖਾਣਾ ਨਹੀਂ ਜਾਂ ਬਿਮਾਰ ਹੋਏਗਾ, ਜੇ ਹਰਾ ਪਾਵਾਂਗੇ ਬਿਮਾਰ ਹੋਏਗਾ, ਬਿਲਕੁਲ ਸਹੀ ਹੈ ਬਿਲਕੁਲ।
ਜਿਹੜਾ ਬਾਕੀ ਬੱਕਰੀਆਂ ਦੇ ਵਿੱਚ ਹੁੰਦਾ ਵੈਕਸੀਨ ਲਾਉਣੇ ਆਪਾਂ ਜਾਂ ਦਵਾਈਆਂ ਵਗੈਰਾ, ਉਹ ਸਾਰਾ ਸੇਮ ਹੀ ਹੈ ਜੀ?
ਸਾਰੀ ਵੈਕਸੀਨ ਹੁੰਦੀ ਹੈ ਬਿਲਕੁਲ ਜੀ, ਸੇਮ ਹੀ।
ਠੀਕ ਹੈ।
PPR ਲੱਗਦਾ ਜੀ, FMD ਲਾਉਣੇ ਆ, ਗੋਡ ਫੌਕਸ ਲਾਉਣੇ ਆ, ਸਾਰੀ ਮੰਨ ਲਓ ਹੁੰਦੀ ਹੈ।
ਜੀ। ਇਹਨੂੰ ਤੁਸੀਂ ਸਟਾਲ ਫੀਡਿੰਗ ਤੇ ਰੱਖਿਆ ਜਾਂ ਬਾਹਰ ਵੀ ਥੋੜਾ ਬਹੁਤ ਛੱਡ?
ਸਟਾਲ ਫੀਡਿੰਗ।
ਸਟਾਲ ਫੀਡਿੰਗ ਤੇ। ਖਰਚਾ ਕਿੰਨਾ ਹੁੰਦਾ ਡੇਲੀ ਦਾ ਜੀ? ਬੱਕਰੀ ਹੈਗੀ ਆ ਅਫਰੀਕਨ ਬੋਰ ਦੀ ਪੂਰੀ ਤਿਆਰ ਆ ਜਿਹੜੀ, 20-25 ਰੁਪਏ ਡੇਲੀ ਦਾ ਖਰਚਾ ਹੈਗਾ।
20 ਤੋਂ 25 ਰੁਪਏ ਬਿਲਕੁਲ ਜੀ।
ਠੀਕ ਹੈ ਜੀ।
30 ਰੁਪਏ ਦੀ ਫੀਡ ਪੈਂਦੀ ਹੈ ਵੀਰੇ ਕਿੱਲੋ ਆਪਾਂ ਨੂੰ, ਤੇ 300 ਗ੍ਰਾਮ ਪਾਉਣੇ ਆ, 10-11 ਰੁਪਏ ਦੀ ਉਹ ਹੋ ਜਾਂਦੀ ਆ।
ਹਾਂਜੀ
ਨੀਰਾ 3 4 4 4 5 ਰੁਪਏ ਮਿਲਦਾ, ਉਵੇਂ ਪਾ ਕੇ 25 ਕੁ ਰੁਪਏ 'ਚ ਪੈਂਦਾ।
ਜੀ।
2.5-3 ਕਿੱਲੋ ਹੀ ਖਾਧਾ ਜਾਂਦਾ, ਜ਼ਿਆਦਾ ਖਾਂਦੇ ਨਹੀਂ, ਸੁੱਕਾ ਨੀਰਾ ਨਹੀਂ ਖਾਂਦੇ ਜ਼ਿਆਦਾ।
ਬੱਚੇ ਕਿੰਨੇ ਕੁ ਦਿੰਦੀਆਂ ਬਾਈ ਬੱਕਰੀਆਂ ਜਦੋਂ ਸੂੰਦੀਆਂ ਇਹ?
ਇਹ ਵੀਰੇ ਜੇ ਪਹਿਲੇ ਸੂਏ ਤੇ ਇੱਕ ਬੱਚਾ ਤੇ ਬਾਅਦ ਵਿੱਚ ਦੋ ਬੱਚੇ।
ਦੋ ਬੱਚੇ।
ਹਾਂਜੀ,
ਠੀਕ ਹੈ। ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਜ਼ਿਆਦਾ ਕਿਉਂ ਨਹੀਂ ਸ਼ੌਂਕ ਹੋਇਆ ਇਸ ਨਸਲ ਦਾ? ਕੀ ਕਾਰਨ ਸਮਝਦੇ ਹੋ ਤੁਸੀਂ?
ਕੀ ਕਹਿ ਸਕਦੇ ਆ ਜੀ, ਇਹ ਤਾਂ ਅੱਡੋ ਅੱਡ ਆਪਦੀ ਦਿਮਾਗ ਆ, ਸੋਚ ਆ ਨਾ।
ਠੀਕ ਹੈ। ਟੋਟਲ ਆਪਣੇ ਕੋਲ ਹੁਣ ਵੀਰੇ ਫਾਰਮ 'ਚ ਕਿੰਨੇ ਐਨੀਮਲ ਹੈਗੇ ਨੇ ਨਸਲ ਦੇ ਜੀ?
30-35 ਆ ਹੁਣ ਜੀ।
ਠੀਕ ਹੈ। ਵਧਾ ਰਹੇ ਹੋ ਅੱਗੇ ਬਰੀਡ ਨੂੰ?
ਹਾਂਜੀ, ਵਧਾ ਰਹੇ ਆ ਆਪਾਂ, ਸ਼ਿਫਟ ਕਰ ਰਹੇ ਆ ਸ਼ਹਿਰ ਫਾਰਮ ਨੂੰ, ਤਾਂ ਕਰਕੇ ਥੋੜੇ ਜਾਨਵਰ ਘਟਾਏ ਆ। ਆਪਣੇ ਕੋਲ 100 ਜਾਨਵਰ ਸੀ ਪਹਿਲਾਂ ਉੱਥੇ,
ਠੀਕ ਹੈ। ਇੱਥੇ ਆਏ ਹੋ ਮੰਡੀ ਦੇ ਵਿੱਚ ਤੇ ਕਿਵੇਂ ਸੇਲ ਹੋਈ ਆ ਜਾਨਵਰ, ਰੇਟ ਰੂਟ ਕਿਵੇਂ ਮਿਲਿਆ ਜੀ?
ਹਜੇ ਤਾਂ ਹੀ ਹੈ ਜੀ।
ਅੱਛਾ, ਅੱਜ ਹੀ ਆਏ ਹੋ।
ਹਾਂਜੀ
ਠੀਕ ਹੈ। ਰੇਟ ਰੂਟ ਲੱਗਦਾ ਹੋਊਗਾ ਜਾਨਵਰਾਂ ਦੇ?
ਹਾਂਜੀ, ਅਲੱਗ ਅਲੱਗ ਜਿਵੇਂ ਦਾ ਜਾਨਵਰ ਹੋਵੇ ਪੈਸੇ ਲੱਗਦੇ।
ਠੀਕ ਹੈ ਬਾਈ। ਲਓ ਵੀ ਦੋਸਤੋ, ਅਫਰੀਕਨ ਬੋਰ ਬਾਰੇ ਹਨਾ ਤੁਹਾਨੂੰ ਸਾਰੀ ਜਾਣਕਾਰੀ ਬਾਈ ਹੋਰਾਂ ਨੇ ਦਿੱਤੀ ਆ। ਤੇ ਢਿੱਪਾਂ ਵਾਲੀ ਪਿੰਡ ਆ ਬਾਈ ਦਾ, ਜ਼ਿਲ੍ਹਾ ਫਾਜ਼ਿਲਕਾ ਜੀ।
ਹਾਂਜੀ।
ਆਪਣਾ ਨੰਬਰ ਦੱਸ ਦਿਓ ਵੀਰੇ ਜਰੂਰ।
99574 49449।
ਠੀਕ ਹੈ ਬਾਈ, ਬਾਈ ਨਾਲ ਸੰਪਰਕ ਕਰ ਲਿਓ। ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਆ, ਕੋਈ ਬੱਕਰਾ, ਬੱਕਰੀ, ਬੱਚਾ ਲੈਣਾ ਹੈਗਾ ਤਾਂ ਬਾਈ ਹੋਰਾਂ ਕੋਲੋਂ ਤੁਸੀਂ ਲੈ ਸਕਦੇ ਹੋ। ਠੀਕ ਹੈ ਵੀਰੇ, ਧੰਨਵਾਦ ਬਹੁਤ ਬਹੁਤ।
ਓਕੇ ਜੀ ਵੀਰੇ, ਓਕੇ, ਮਿਹਰਬਾਨੀ।
ਹਾਂਜੀ ਦੋਸਤੋ, ਬਕਰੀਦ ਮੰਡੀ ਤੇ ਮਲੇਰਕੋਟਲੇ ਖੜੇ ਆ ਆਪਾਂ ਤੇ ਬਾਈ ਹੋਰੀ ਆਏ ਆ ਗੰਗਾ ਨਗਰ ਤੋਂ।
ਹਾਂਜੀ।
ਆਜੋ ਗੱਲਬਾਤ ਕਰਾਉਣੇ ਆ। ਵੀਰੇ, ਕੀ ਨਾਮ ਆਪਣਾ ਜੀ?
ਆਪਣਾ ਨਾਮ ਸ਼ੁਭ ਨਾਮ ਕਿਸਮਤ ਅਲੀ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
6 PS Raisi ਨਗਰ।
ਹਰ ਸਾਲ ਹੀ ਆਉਣੇ ਇੱਥੇ ਮਲੇਰਕੋਟਲੇ?
ਨਹੀਂ ਜੀ, ਪਹਿਲੀ ਵਾਰੀ ਹੈ ਆਪਣਾ, ਫਸਟ ਟਾਈਮ ਕੰਮ ਕੀਤਾ ਆਪਾਂ।
ਪਹਿਲੀ ਵਾਰ ਆਏ ਹੋ। ਅੱਛਾ, ਤੇ ਕਿੰਨੇ ਜਾਨਵਰ ਲੈ ਕੇ ਆਏ ਹੋ ਜੀ?
ਹਾਂਜੀ। ਔਰ ਆਪਾਂ ਲੈ ਕੇ 20-25 ਜਾਨਵਰ, ਜਿਸ ਚੋਂ 10 ਇੱਕ ਸੇਲ ਹੋ ਗਏ, 10-15 ਹੈਗੇ ਆ ਜੀ।
ਰੇਟ ਰੂਟ ਕਿਵੇਂ ਮਿਲਿਆ ਜੀ?
ਰੇਟ ਜੀ ਸੰਡੇ ਨੂੰ ਠੀਕ ਸੀਗਾ, ਹੁਣ ਕੱਲ ਦਾ ਥੋੜਾ ਡਾਊਨ ਹੈ ਰੇਟ।
ਹਾਂ, ਅੱਛਾ, ਕੀ ਕਾਰਨ ਮੰਨਦੇ ਹੋ?
ਆ ਬਕਰੀਦ ਦੇ ਨੇੜੇ ਜਿਵੇਂ ਹੋ ਸਕਦਾ ਵੀ ਤੇਜ਼ ਹੋ ਜੇ ਰੇਟ।
ਅੱਛਾ,
ਇੱਕ ਜਾਂ ਦੋ ਦਿਨ ਪਹਿਲਾਂ ਜਿਵੇਂ ਤੇਜ਼ ਰਹਿੰਦਾ ਰੇਟ। ਹੁਣ ਕੀ ਹੈ, ਜਿਵੇਂ ਲੋਕਲ ਜਿਵੇਂ ਕਰਮਚਾਰੀ ਲੋਕ ਹੈ, ਉਹਨਾਂ ਨੇ ਘਰੇ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਜ਼ਿਆਦਾਤਰ ਇੱਕ ਜਾਂ ਦੋ ਦਿਨ ਪਹਿਲਾਂ ਹੀ ਲੈ ਕੇ ਜਾਂਦੇ ਆ, ਇੰਨੇ ਦਿਨ ਪਹਿਲਾਂ ਨਹੀਂ ਸੇਲ ਹੁੰਦੇ ਬੱਕਰੇ।
ਜ਼ਿਆਦਾ ਖਰੀਦਦਾਰੀ ਲੋਕਲ ਗਾਹਕ ਹੀ ਕਰ ਰਿਹਾ ਕਿ ਬਾਹਰਲਾ ਵਪਾਰੀ ਵੀ ਆ ਰਿਹਾ ਜੀ?
ਬਾਹਰ ਦੇ ਵੀ ਆਉਂਦੇ ਆ, ਪਰ ਲੋਕਲ ਦਾ ਰੇਟ ਥੋੜਾ ਠੀਕ ਰਹਿੰਦਾ ਹੈ, ਬਾਹਰ ਦੇ ਵਪਾਰੀ ਰੇਟ ਘੱਟ ਲਾਉਂਦੇ ਥੋੜਾ ਜਿਹਾ, ਉਹਨਾਂ ਨੇ ਆਪ ਵੀ ਕਮਾਈ ਕਰਨੀ ਹੁੰਦੀ ਵਿੱਚੋਂ।
ਠੀਕ ਹੈ। ਬੱਕਰੇ ਘਰੇ ਹੀ ਪਾਲੇ ਹੋਏ ਵੀਰੇ ਸਾਰੇ?
ਹਾਂਜੀ, ਆ ਘਰੇ ਪਾਲੇ ਆ ਸਾਰੇ ਹੀ, ਉਧਰ ਦਿਖਾ।
ਲੈ ਕੇ ਆਏ ਬਾਈ ਹਨਾ, ਵਧੀਆ ਗਰੋਥ ਕਰਾ ਦੋ ਬੱਕਰਿਆਂ ਦੀ।
ਹਾਂਜੀ ਹਾਂਜੀ।
ਤੇ ਆ ਕਾਲੇ ਬੱਕਰੇ ਦਾ ਕੀ ਮੁੱਲ ਕਰਦੇ ਹੋ ਵੀਰੇ?
ਇਹਦਾ 35 ਮੰਗਿਆ ਵੀਰ, 30 ਲੱਗਿਆ ਇਹਦਾ।
ਅੱਛਾ, ਡੱਬੇ ਦਾ ਜੀ
ਇਹਦਾ 28 ਮੰਗਿਆ, ਇਹਦਾ 24 ਲੱਗਿਆ ਜੀ।
24 ਲੱਗਿਆ।
ਹਾਂਜੀ ਹਾਂਜੀ, ਨੇੜੇ ਤੇੜੇ ਹੀ ਹੈ, ਬਸ ਦੇ ਦਿਆਂਗੇ, ਕੋਈ ਗੱਲ ਨਹੀਂ, ਕੱਲ੍ਹ ਜਾਂ ਪਰਸੋਂ ਤੱਕ।
ਨੇੜੇ ਤੇੜੇ ਹੀ ਹੈ ਗੱਲਬਾਤ ਆ ਫਿਰ। ਅੱਛਾ,
ਵੈਸੇ ਮੰਡੀ ਠੀਕ ਹੈ, ਚੰਗੀ ਹੈ।
ਕਿੰਨੇ ਦਿਨ ਰੁਕੋਗੇ ਹਜੇ ਹੋਰ?
ਹਾਂ, ਬਸ ਇੱਕ ਜਾਂ ਦੋ ਦਿਨ ਹੋਰ ਹੈ, ਬਕਰੀਦ ਤੱਕ ਰੁਕਾਂਗੇ ਜੀ।
ਠੀਕ।
ਔਰ ਬਾਕੀ ਕੀ ਹੈ, ਇੱਥੇ ਜਿਵੇਂ ਮੈਂ ਇੱਕ ਚੀਜ਼ ਦੇਖੀ ਹੈ ਵੀ ਵੱਡੇ ਜਾਨਵਰ ਜਦੋਂ ਜ਼ਿਆਦਾ ਸੇਲ ਹੁੰਦੇ ਆ, ਛੋਟੇ ਬੱਚੇ ਜਿਵੇਂ ਛੋਟੇ ਜਾਨਵਰ ਹੈ ਉਹਨਾਂ ਦੀ ਇੰਨਾ ਰੇਟ ਨਹੀਂ ਲੱਗਦਾ ਜ਼ਿਆਦਾ।
ਅੱਛਾ, ਵੱਡਾ ਜਾਨਵਰ ਜ਼ਿਆਦਾ ਸੇ।
ਵੱਡਾ ਜਾਨਵਰ ਜਿਵੇਂ 80-90 ਕਿਲੋ ਕੁਇੰਟਲ ਦਾ, ਉਹਨਾਂ ਦੇ ਰੇਟ ਜਿਹੜੇ ਆ ਚੰਗੇ ਮਿਲ ਜਾਂਦੇ ਆ।
ਹਾਂ, ਠੀਕ।
ਹੋਰ ਬਾਕੀ ਠੀਕ ਹੈ, ਮੰਡੀ ਬਹੁਤ ਵਧੀਆ ਮਾਹੌਲ ਹੈ।
ਲੋ ਬਾਈ ਗੰਗਾ ਨਗਰ ਤੋਂ ਆਏ। ਬਾਈ ਨੰਬਰ ਵੀ ਦੱਸ ਦਿਓ ਆਪਣਾ,
8875120720।
ਜੇ ਕੋਈ ਜਾਨਵਰ ਰਹਿ ਗਿਆ ਤਾਂ ਬਾਈ ਨਾਲ ਗੱਲਬਾਤ ਕਰ ਲਿਓ ਹਨਾ, ਬਾਅਦ ਦੇ ਵਿੱਚ ਵੀ ਬਾਈ ਸੇਲ ਕਰ ਦੂਗਾ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਧੰਨਵਾਦ।
ਧੰਨਵਾਦ ਜੀ।
ਬਾਈ ਆਇਓ ਬਾਈ, ਥੋੜਾ ਦੱਸ ਦਿਓ ਆਪਣਾ ਨੰਬਰ, ਨਾਮ। और हमारे पास ये ब्रीड के इतने बकरे हैं, किसी भाई को चाहिए तो हमारे इस नंबर से कॉल। राम राम जैसे बोलते हैं अपना नंबर। हाँ जी।